ਰਜਿੰਦਰਾ ਓਏ ਉੱਠ ਜਾ ਪੀਟੀ ਲਾਰਮ ਵੱਜ ਗਿਆ ਈ ਉਹ ਲਾ ਕੋਈ ਨਹੀਂ ਫੇ ਫੌਜੀ ਸਾਹਿਬ ਆਪ ਹੀ ਠਾਉਂਦੇ ਆ ਤੈਨੂੰ ਆਕੇ ਜਾਨ ਬਾਬੂ ਜੀ ਓਏ ਜੀਂਦਾਰਾ ਸ਼ੇਰਾ ਇਹ ਕਿਆ ਰਜਿੰਦਰ ਉਠਾ ਨਹੀਂ ਆਵੀ ਵੇ ਲਾ ਰਜਿੰਦਰ ਓਰ ਰਜਿੰਦਰ ਬੇਟਾ ਹਾਂ ਸਾਨੇ ਸਾਚੀ ਕਹਤੇ ਲਾਤੋ ਕੇ ਬੂਤ ਬਾਤੋ ਸੇ ਨਹੀਂ ਮਾਤੇ ਦੇਖਨਾ ਅਭੀ ਉਠੇਗਾ ਰਜ਼ਿੰਦਰ ਫਾਲਣ ਜਿੱਧਰ ਫਾਲਣ ਮੈਂ ਨਹੀਂ ਹੁਣਾ ਫਾਲਣ ਫੂਲਣ ਅਰੇ ਕੱਲ ਤੇ ਹੋਇਆ ਹਾਂ ਓਏ ਕੱਲ ਵਾਲਾ ਬਿਆ ਹੋ ਗਿਆ ਵਾ ਇਹ ਨਵਾਂ ਫਾਲਣ ਆ ਫੌਜੀ ਸਾਹਿਬ ਦਾ ਕਿਉਂ ਫੌਜੀ ਸਾਹਿਬ ਐਸੇ ਕਾਸੇ ਫਾਲਣ ਤੋਂ ਤੇਰਾ ਪਿਓ ਵੀ ਹੋਗਾ ਚਲੋ ਚੂਕੋ ਮੰਜਾ ਇਧਰ ਆਓ ਇਧਰ ਸਾਹਮਣੇ ਦੇਖਨਾ ਆਪੀ ਯਹਾਂ ਖੜੇ ਹੋ ਸਿੱਧੇ ਸਾਵਧਾਨ विश्राम सावधान यह क्या है तुम्हारी अड्डी पार्टी है धरती की आवाज आनी चाहिए बेटा धरती की चलो एक बार फिर से करते हैं सावधान विश्राम सावधान जिंदर ये सावधान है ओहो, ते क्या, और ऐसे सावधान बाबूजी देखिए ਇਹ ਸਾਵਧਾਨ ਐਸੇ ਹੁੰਦਾ ਹੈ ਸਾਵਧਾਨ ਉਹ ਭਰਾਵਾ ਮੈਨੂੰ ਕੀ ਪਤਾ ਵਾ ਮੈਂ ਕਿਹੜਾ ਫੌਜ ਚ ਰਿਆ ਉਹ ਜੇ ਇਹਨੂੰ ਬਹੁਤਾ ਹੀ ਸਾਵਧਾਨ ਕਰਨਾ ਤੇ ਸਰੀਆ ਪਵਾ ਦਈਏ ਬਾਪੂ ਜੀ ਉਹ ਬਾਤ ਨਹੀਂ ਹੈ ਐਸੇ ਕਰੇਗਾ ਦੇਸ਼ ਕੀ ਰਾਖੀਏ ਉਹ ਤੂੰ ਵੀ ਸਵੇਰੇ ਸਵੇਰ ਮੁੰਡੇ ਦਾ ਲਹੂ ਪੀਤਾ ਵਾ ਤੈਨੂੰ ਚਾਹ ਪਾਣੀ ਨਹੀਂ ਲੱਗਦੀ ਫੌਜੀ ਦਾ ਬੇਟਾ ਬੇਇੱਜ਼ਤੀ ਕਰਵਾਏਗਾ ਕੀ ਹੋ ਗਿਆ ਹੈ ਮੇਰੇ ਦੇਸ਼ ਕੇ ਨੌਜਵਾਨੋ ਕੋ ਪਤਾ ਨਹੀਂ ਕਿਸ ਕੀ ਨਜ਼ਰ ਲੱਗੀ ਹੈ ਜੋਸ਼ ਹੀ ਨਹੀਂ ਹੈ ਉਹ ਤੂੰ ਜੋਸ਼ ਦੀ ਗੱਲ ਕਰਨਿਆ ਮੈਨੂੰ ਤਾਂ ਲੱਗਦਾ ਉਹਨੂੰ ਹੋਸ਼ ਵੀ ਨਹੀਂ ਹੈਗਾ ਨਹੀਂ ਆਏਗਾ ਹੋਸ਼ ਮੇਂ ਹੱਕ ਕੀ ਖਾਤਰ ਜੋ ਉਠੇ ਉਹ ਕੰਡਾ ਵੀ ਤੀਰ ਹੈ ਐਸੇ ਵਿਗੜੇ ਤਿਗੜੋਂ ਕਾ ਡੰਡਾ ਹੀ ਪੀਰ ਹੈ ਕਹਾ ਮੇਰਾ ਡੰਡਾ ਡੰਡਾ ਲਾਓ ਜੀ ਡੰਡਾ ਦੇਖਾ ਆਇਆ ਨਾ ਅਸ਼ਮੇ ਮੇਰਾ ਨਾਮ ਵੀ ਸੂਬੇਦਾਰ ਲਾਲ ਸਿੰਘ ਖੱਟਾ ਹੈ ਉਹ ਭਰਾਵਾ ਮੈਂ ਤੇ ਤੇਰਾ ਨਾਮ ਲਾਲ ਸਿੰਘ ਹੀ ਰੱਖਿਆ ਹੈ ਆ ਖੱਟਾ ਪਤਾ ਨਹੀਂ ਤੂੰ ਕਿੱਥੋਂ ਜੋੜ ਲਿਆ ਕਿਉਂ ਤੈਨੂੰ ਲਾਲ ਪਸੰਦ ਨਹੀਂ ਨਹੀਂ ਬਾਬੂ ਜੀ ਉਹ ਬਾਤ ਨਹੀਂ ਹੈ ਇਹ ਨਾਮ ਮੈਨੂੰ ਫੌਜ ਸੇ ਮਿਲਾ ਥਾ ਕਿਉਂ ਉਹਨਾਂ ਨੂੰ ਵੀ ਲਾਲ ਪਸੰਦ ਨਹੀਂ ਨਹੀਂ ਬਾਬੂ ਜੀ ਮੈਨੇ ਦੁਸ਼ਮਨੋ ਕੇ ਦਾੰਦ ਖਟੇ ਕੀਏ ਤੇ ਬੇਟਾ ਜੋਂ ਮੈਂ ਤੁਹਾਰੇ ਜੱਡਾ ਥਾ 5 ਕਿਲੋਮੀਟਰ ਜੰਗਲ ਪਾਣੀ ਜਾਂਦਾ ਥਾ ਐਸੇ ਕਰੋਗੇ ਦੇਸ਼ ਕੀ ਸੇਵਾ ਐਸੇ ਹੁੰਦੇ ਹੈ ਜਵਾਨ ਚਲੋ ਸਾਹਦਾਨੋ ਜੀ ਡਾਡਾ ਡਾਡਾ ਨਹੀਂ ਸਾਹ ਬੋਲੋ ਜਦੋਂ ਅਸੀਂ ਤੁਹਾਡੀ ਮਿਹਨਤ ਲਵਾਤੇ ਹੈ ਤਬ ਹਮ ਸਾਹ ਹੈ ਕਿਆ ਸਮਝੇ ਜੀ ਡਾਡਾ ਨਹੀਂ ਸਮਝੇ ਜੀ ਸਾਹ ਹਾਂ ਹੁਬ ਸਮਝੇ ਚਲੋ ਚਲਤੇ ਹੈ ਫੋਲੋ ਮੀ ਵਾ ਨਾਲੇ ਨੂੰ ਹਣ ਕਮਾਂਡਰ ਬਣਾ ਕੇ ਮੁੜੀ ਕਿੱਡਾ ਤੁਸੀਂ ਘਰ ਨੂੰ ਛੌਣੀ ਬਣਾਇਆ ਵਾ 1 2 1 वन टू वन कुमार बेटा कुमान वन टू वन वन टू वन जान लगा दो बेटा जान आज दस किलोमीटर जाना है ठीक है साहब कमान बेटा कमान अभी तो और जाना है तुम्हारी ना से भी गई है दम लगाओ दम कुमोन बेटा कमान भागो भागो। ਉਹ ਸਾਡੇ ਕੋ ਨਹੀਂ ਜਾ ਜਾਂਦਾ ਹੋਰ ਕਮਨ ਬੇਟਾ ਲੈਟਸ ਗੋ ਘੋੜਾ ਚਾਲ ਚੱਲenge ਸ਼ਾਬਾਸ਼ ਬੇਟਾ ਪਹੁੰਚ ਚੁਕੇ ਹਮ ਕਮਨ ਬੇਟਾ ਕਮਨ ਹਾਂ ਰਜਿੰਦਰ ਬੇਟਾ ਇਹ ਕਿੱਥੇ ਮੜ ਗਿਆ ਮਾਤਰ ਹਾਏ ਮਾਰਨ ਲੱਗਾ ਹੈ ਵੱਲਾ ਐ ਦੀ ਜੀ ਤੀ ਵਾਪਸੀਆ ਉਹ Papa ਪਾਣੀ ਤੇ ਪਿਆ ਘੋਟਾ ਉਹ ਤੈਨੂੰ ਰੂਹ ਆਵ ਜਾਣਾ ਪਿਆਵਾ ਉਹ ਮੇਰਾ ਲਾਲ ਕਿੱਥੇ ਹੀ ਉਹ ਮੈਨੂੰ ਨਹੀਂ ਪਤਾ ਕਿੱਥੇ ਤੇਰਾ ਲਾਲ ਤੇ ਕਿੱਥੇ ਤੇਰਾ ਖੱਟਾ ਮੈਨੂੰ ਤਾਂ ਭਜਾ ਭਜਾ ਨੀ ਲਿਆਂ ਕਰਦੇ ਲੱਗਾ ਸੀ ਤੇ ਉਹ ਕਿੱਥੇ ਆ ਮੈਨੂੰ ਨਹੀਂ ਪਤਾ ਮੈਂ ਪਿੱਛੋਂ ਭੱਜ ਆਇਆ ਵਾਂ ਕੋਈ ਨਹੀਂ ਪੁੱਤ ਮੈਂ ਤੈਨੂੰ ਆਕੇ ਪਿਉਂਦਾ ਨਾਰਾਂ ਦਾ ਜੁਗ ਜਰਾ ਇਹ ਤੇ ਤੂੰ ਘਤਰ ਵਾਲੀ ਜੰਗ ਛੇੜ ਲੈਣ ਲੱਗਾ ਵਾ ਕੀ ਹੋ ਜਲਾ ਤੈਨੂੰ ਮਰਨ ਲੱਗਾ ਫੇਰ ਕੀ ਹੋ ਗਿਆ ਤੈਨੂੰ ਜਵਾਨ ਹੀ ਬਣਾਉਣਾ ਚਾਹੁੰਦਾ ਦੇਖਦਾ ਮੈਂ ਜਵਾਨ ਕੀ ਬਣਾਵਾ ਉਹਨੇ ਤੇ ਮਰੀਆਂ ਲਤਾਂ ਖਲਾਰ ਦੇਣੀਆਂ ਵਾ ਓਏ ਫੇਰ ਕੀ ਹੋ ਗਿਆ ਤੇਰਾ ਪਿਓ ਆ ਤੇ ਤੂੰ ਨਹੀਂ ਉਹਦਾ ਪਿਓ ਤੂੰ ਵੀ ਮਾੜਾ ਮੋਟਾ ਦਬਕਾ ਰੱਖਿਆ ਕਰ ਉਹਨੂੰ ਕਿ ਹੁਣ ਨਿਆਣਾ ਮਾਰ ਦੇਣਾ ਵਾ ਕੀ ਹੋ ਜਾ ਤੁਹਾਡੇ ਘਰ ਜਾਮੀ ਪਏ ਆ ਤੇ ਇਹਨੂੰ ਤੇ ਆਲਾਦਾ ਜਿੱਦਾਂ ਤੁਸੀਂ ਮੈਨੂੰ ਰੂੜੀਆਂ ਤੋਂ ਚੁੱਕ ਕੇ ਲੈ ਆਂਦਾ ਹੁੰਦਾ ਉਹ ਕੀ ਕਹਾਂ ਮੈਨੂੰ ਉਹ ਵੀ ਸੁਭਾਗ ਕੌੜਾ ਹੀ ਚੁੱਕੀ ਫਿਰਨ ਡਿਆ ਪਾਪਾ ਕਦੋਂ ਕਰਜ਼ਾ ਕਰਜ਼ਾ ਹੀ ਚੁੱਕਲਾ ਕਿਉਂ ਆ ਮੇਰਾ ਡੈਡੀ ਦੇ ਬਦਲਾ ਅੱਜ ਕੱਲ ਕੀ ਨਹੀਂ ਹੁੰਦਾ ਪੈਸੇ ਨਾਲ ਔਰ ਜਿੰਦਰਾ ਉਹ ਪਿਓ ਆ ਤੇਰਾ ਉਹ ਕੋਈ ਮਾਂ ਪਿਓ ਆਪਣੇ ਬੱਚੇ ਬਾਰੇ ਮਾੜਾ ਸੋਚਦਾ ਨਾ ਫੇਰ ਕੀ ਹੋ ਗਿਆ ਫੌਜੀ ਬਣਾਉਣਾ ਚਾਹਦਾ ਤੈਨੂੰ ਉਹ ਕੱਲੀ ਫੌਜ ਹੀ ਰਹਿ ਗਈ ਆ ਹੋਰ ਵੀ 100 ਕੰਮ ਆ ਉਹ ਤੈਨੂੰ ਪਤਾ ਤਾਂ ਹੈਗਾ ਉਹਨੂੰ ਫੌਜ ਨਾਲ ਕਿੰਨਾ ਪਿਆਰ ਆ ਉਹ ਤੈਨੂੰ ਵੱਡਾ ਅਫਸਰ ਬਣਾਉਣਾ ਚਾਹੁੰਦਾ ਵਾ ਉਹਨੂੰ ਕਹ ਜਿਹੜਾ ਸਵੇਰੇ ਸਵੇਰੇ ਉਹਦੇ ਜ ਫੌਜੀ ਅਫਸਰ ਜਾਗਦਾ ਨਾ ਉਹਨੂੰ ਮੜਾਇਆ ਸ਼ਾਂਤ ਰੱਖਿਆ ਕਰੇ ਉਹ ਤੈਨੂੰ ਨਹੀਂ ਪਤਾ ਮੇਰੇ ਪੋਤਰਾ ਸੁਭਾਅ ਵੀ ਬੜਾ ਠੰਡਾ ਹੈ ਤੇ ਹੁਣ ਉਹਨੂੰ ਕੀ ਹੋ ਗਿਆ ਉਹ ਤੂੰ ਉਹਦਾ ਨਿੱਕਾ ਹ ਜਦੋਂ ਪਿੰਛਣਾ ਆ ਨਾ ਉਹਦਾ ਐਕਸੀਡੈਂਟ ਹੋ ਗਿਆ ਸੀ ਬਹੁਤ ਵੱਡਾ ਤੇ ਸਿਰ ਚ ਸੱਟ ਲੱਗ ਗਈ ਉਹ 6 ਮਹੀਨੇ ਕੋਮਾ ਚ ਰਿਹਾ ਤੇ ਡਾਕਟਰਾਂ ਨੇ ਕਿਹਾ ਕਿ ਸੱਟ ਲੱਗੀ ਇਹ ਤਾਂ ਜਿਆਦੀ ਹੁਣ ਉਹਦਾ ਕਰਕੇ ਕਰੀ ਕਰੀ ਫੇਰ ਫੌਜ ਚ ਪਹੁੰਚ ਜਾਂਦਾ ਤੇ ਜਦੋਂ ਉਹਦਾ ਜਵਾਨ ਜਾਗਦਾ ਓਏ ਜਵਾਨ ਉਹਦਾ ਐਵੇਂ ਨਹੀਂ ਜਾਗਦਾ ਜਦੋਂ ਕਿਤੇ ਗਲਤ ਹੁੰਦਿਆਂ ਵੇਖਦਾ ਨਾ ਉਦੋਂ ਹੀ ਉਹਦਾ ਜਵਾਨ ਜਾਗਦਾ ਤੇ ਗਲਤ ਦੇ ਥਾਂ ਥਾਂ ਦੇ ਹੁੰਡਿਆ ਵਾ ਤੇ ਹੁਣ ਅਸੀਂ ਲੋਕਾਂ ਨਾਲ ਲੜਾਈ ਲੈਂਦੇ ਫਿਰੇ ਓਏ ਉਹਦਾ ਵੀ ਹੱਲ ਹੈਗਾ ਵਾ ਡਾਕਟਰਾਂ ਨੇ ਦੱਸਿਆ ਕਿ ਨੂੰ ਮੜਾ ਇਦਾਂ ਧਫਾ ਮਾਰੋ ਤੇ ਫੇਰ ਇੱਧਰ ਵਾਲਾ ਟੇਸ਼ਨ ਫੜ ਲੈਂਦਾ। ਪਾ ਪਾ ਤੂੰ ਮੁੰਡਾ ਜਮਾ ਕੇ ਰੇਡੀਓ, ਉਹਦਾ ਟੇਸ਼ਨ ਹਿਲ ਜਾਂਦਾ। ਤਾਇਆ ਤੂੰ ਇੱਥੇ ਬੈਠਾ ਵਾ ਉਧਰ ਫੌਜੀ ਨੇ ਜੰਗ ਛੇੜ ਲਈ ਓ। ਇਹਦੇ ਨਾਲ ਉਹ ਕਾਲੇ ਹੋਣ ਲੰਡਿਆ ਹੀ ਓ। ਲਾਲ ਤੇ ਕਾਲੇ ਦੀ ਲੜਾਈ। ਉਹ ਚੱਲ ਰਜਿੰਦਰਾ ਦੋਵੇਂ ਰੰਗ ਆਪਸ ਵਿੱਚ ਭੜ ਪਈ। ਕਾਲੇ ਇਹ ਕਾ ਇਤਨਾ ਪਾਣੀ ਖਰਾਬ ਕਰੋਗੇ ਤਾਂ ਪਾਣੀ ਮੁੱਕ ਜਾਏਗਾ ਉਹ ਕੋਈ ਨਾ ਮੁੱਕ ਜੂਗਾ ਰੋ ਗਲੂਗੋਸ਼ ਲਵਾ ਲਾਂਗੇ ਉਹ ਤੇ ਮਾਰੇ ਪਾਣੀ ਦੀ ਬਾਤ ਨਹੀਂ ਕਰ ਰਹਾ ਧਰਤੀ ਕੇ ਪਾਣੀ ਦੀ ਬਾਤ ਕਰ ਰਹਾ ਹਾਂ ਹੋ ਗਿਆ ਕਾਲਿਆ ਕੀ ਗੱਲ ਹੋਈ ਆ ਉਹ ਲਾ ਜੋ ਤਾਇਆ ਜੀ ਇਹਨੂੰ ਸਵੇਰ ਦਾ ਰੋਲਾ ਪਾਇਆ ਪਾਣੀ ਘਟ ਡੋਲੋ ਪਾਣੀ ਘਟ ਡੋਲੋ ਕੀ ਗੱਲ ਹੋਈ ਆ ਹੁਣ ਕਾ ਆ ਦੇਖੋ ਪਾਣੀ ਕਿਤਨਾ ਖਰਾਬ ਕਰ ਰਹਾ ਹੈ ਇਹ ਉਹ ਪੁੱਤ ਕੋਈ ਗੱਲ ਨਹੀਂ ਆ ਆਪਣੇ ਗਵਾਂਢੀ ਆ ਠੰਡਾ ਰਹਿ ਉਹ ਗੱਲ ਨਹੀਂ ਆ Papa ji ਇਹਨਾਂ ਲੋਕਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ ਇਹਨਾਂ ਨੂੰ ਨਹੀਂ ਅਕਲਾ ਸਕਦੀ ਇਹਨਾਂ ਨੂੰ ਰਾਜਸਥਾਨ ਵਾਲੇ ਬਾਰਡਰ ਤੇ ਛੱਡਿਆ ਹੋਏ ਇਹਨਾਂ ਨੂੰ ਲੱਗ ਪਤਾ ਜਾਵੇ ਕਿੰਨੀ ਅਰੀ ਮੈਂ ਕਹਤਾ ਕਿ ਪਾਣੀ ਕਮ ਡੋਲੋ ਕਮ ਡੋਲੋ ਉਹ ਕਾਲਿਆ ਗੱਲ ਤੇ ਠੀਕ ਹੀ ਕਹਿਣ ਲਿਆ ਫੌਜੀ ਉਹ ਜੇ ਆਪਾਂ ਇੰਨਾ ਪਾਣੀ ਖਰਾਬ ਕਰਾਂਗੇ ਤੇ ਕਿੱਦਾਂ ਚੱਲੂਗੀ ਗੱਡੀ ਬਿੱਲ ਤਹੀਂ ਤਾਰਨਾ ਇਹਦੇ ਜਾਣ ਕੇ ਡੇਫਾਇਲ ਆਂ ਲਿਆ ਵਾ ਤੂੰ ਕਹ ਤੂੰ ਗੱਲ ਆ ਤੂੰ ਸਾਨੂੰ ਉਦਾਂ ਦੱਸ ਦੇ ਕਾਲੇ ਬਾਤਾ ਚੰਬਲ ਨਾ ਜੇ ਮੈਂ ਦੇਸ਼ ਦੇ ਬਾਹਰੀ ਦੁਸ਼ਮਣਾਂ ਨਾਲ ਲੜ ਸਕਦਾ ਨਾ ਤੇ ਜਿਹੜੇ ਦੇਸ਼ ਦੇ ਅੰਦਰ ਆ ਮੈਂ ਉਹਨਾਂ ਨਾਲ ਵੀ ਲੜ ਸਕਦਾ ਕਿਸੇ ਬਹੁਤ ਕਰਾਉਂਗਾ ਉਹ ਠੰਡਾ ਰਹਿ ਪੁੱਤ ਠੰਡਾ ਉਹ ਚਾਚਾ ਇਹ ਸਾਬਣਾ ਹੀ ਤੇਰੇ ਦੁਸ਼ਮਣ ਹੀ ਆ ਜੋ ਦੇਸ਼ ਦੀ ਬਰਬਾਦੀ ਕਰਦਾ ਮੇਰਾ ਵੀ ਦੁਸ਼ਮਣ ਹੀ ਆ ਪਿਸਤੌਲ ਅਸਲੀ ਆ ਕਿਉਂ ਤੂੰ ਗੋਲੀ ਖਾਣੀ ਆ ਉਹ ਵੇਖ ਲੈ ਤਾਇਆ ਗੋਲ ਗੰਦੀਆਂ ਧਮਕੀਆਂ ਦੇਣ ਓਏ ਕਿਤੇ ਨਹੀਂ ਮਾਰਦਾ ਤੈਨੂੰ ਗੋਲੀ ਇਹ ਪਿਸਤੌਲ ਪਾਣੀ ਵਾਲਾ ਹੀ ਆ ਕਿਉਂ ਇੰਨੇ ਪਾਣੀ ਵਾਲਾ ਕਿਉਂ ਰੱਖਿਆ ਵਾ ਜਿਹੜਾ ਤੇਰੇ ਵਰਗਾ ਸੁੱਤਾ ਹੋਵੇ ਉਹਨੂੰ ਪਚਕਾਰੀ ਮਾਰ ਕੇ ਜਗਾਉਣਾ ਆ ਕਿ ਜਾਗੋ ਪਾਣੀ ਮੁੱਕ ਜਾਣਾ ਜੇ ਉਹ ਕਾਲਿਆ ਗੱਲ ਤੇ ਫੌਜੀ ਦੀ ਵੀ ਸਹੀ ਆ ਉਹ ਪਾਣੀ ਦੇ ਪਹਿਲਾਂ ਹੀ ਮੁੱਕਦਾ ਜਾਣ ਰਿਹਾ ਵਾ ਉਹ ਜੇ ਪਾਣੀ ਧਰਤੀ ਚੋਂ ਮੁੱਕ ਗਿਆ ਤੇ ਫੇਰ ਕੀ ਕਰਾਂਗੇ ਕੱਲੀ ਰੋਟੀ ਖਾਵਾਂਗੇ ਵੇ ਵਾਹ ਓ ਕਾਲੇ ਉਹ ਰੋਟੀ ਤਾਂ ਬਿਨਾਂ ਦੇ ਸਾਰ ਲਿਆਂਗਾ ਪਾਣੀ ਤਾਂ ਬਿਨਾਂ ਨਹੀਂ ਸਰਨਾ ਕਿਉਂਕਿ ਸਾਡੇ ਸਰੀਰ ਚ 70% ਪਾਣੀ ਆ ਓਏ ਆਂਦੇ ਨੇ ਹੁਣ ਪਿੰਡ ਚ ਵੀ 70% ਹੀ ਪਾਣੀ ਕਰਦੀਏ ਤੇ ਬਾਕੀ 30% ਹੀ ਰਹਿ ਜੇ ਓਹ ਗਾੜੀ ਜਾ ਕੇ ਵੇਖੋ ਕਿਦਾਂ ਛੱਪੜ ਲੱਗਾ ਪਾਣੀ ਦਾ ਓਏ ਉੱਥੇ ਮਛਰ ਮੱਖੀਆਂ ਪੈਦਾ ਹੋਣੇ ਆ ਉਹਦੇ ਨਾਲ ਬਿਮਾਰੀਆਂ ਹੁੰਡੀਆਂ 100-100 ਲੋਕਾਂ ਨੂੰ ਇਹਦਾ ਰੋਜ਼ ਦਾ ਕੰਮ ਆ ਕਦੀ ਕਿਸੇ ਦਾ ਪੰਗੇ ਕਦੀ ਕਿਸੇ ਦਾ ਪੰਗੇ ਕੋਈ ਨਾ ਕਰਦਾ ਚ ਰਾਹ ਲੈ ਇਹ ਕਰਨਾ ਹੱਲ ਕਿਹੜਾ ਕਰਨਾ ਹੱਲ ਉਹ ਕਾਲਿਆ ਇੰਨੇ ਤਤੇ ਨਹੀਂ ਵਰੀ ਦਾਂਦਾ ਉਹ ਤੁਹਾਨੂੰ ਗਲਤ ਗੱਲ ਤੋਂ ਕਹਿਣ ਦਾ ਗੱਲ ਮੰਨੀ ਨਹੀਂ ਦੀ ਕਿਸ ਦੀ ਠੀਕ ਹੈ ਨਾ ਐਵੇਂ ਲੜਾਈ ਨੂੰ ਨਹੀਂ ਪੈਦਾ ਹੁੰਦਾ ਚੱਲ ਫੌਜੀਆ ਘਰ ਨੂੰ ਚੱਲੀ ਕੋਈ ਗੱਲ ਨਹੀਂ ਕਾਲੇ ਦੇਖ ਲੂਗਾ ਤੂੰ ਜਾ ਲੈ ਲਾਜੋ ਇਹਨੂੰ ਮੈਂਟਲ ਜੇ ਕੋਈ ਬਾਤ ਨਹੀਂ ਦੇਖੂਗਾ ਮਾਪੂਰ ਨੂੰ ਤੈਨੂੰ ਕਿੰਨੀ ਵਾਰੀ ਸਮਝਾਇਆ ਉਹ ਇੰਨਾ ਲੋਕਾਂ ਨੇ ਨਹੀਂ ਮੰਨਣੀ ਗੱਲ ਇਹਨਾਂ ਦਾ ਨਾਂ ਮੱਥਾ ਮਾਰਿਆ ਕਰ ਨਹੀਂ ਪਾਪਾ ਜੀ ਜਦੋਂ ਮੈਂ ਲਾਪਰਵਾਹੀ ਵੇਖਦਾ ਨਾ ਮੇਰਾ ਖੂਨ ਖੋਲਦਾ ਵਾ ਪਾਣੀ ਇਹਨਾਂ ਦਾ ਕੱਲਿਆਂ ਦਾ ਵਾ ਪਾਣੀ ਸਾਡਾ ਸਭ ਦਾ ਸਾਂਝਾ ਵਾ ਤੇ ਜਦੋਂ ਕੋਈ ਸਾਂਝੀ ਚੀਜ਼ ਨੂੰ ਬਰਬਾਦ ਕਰਦਾ ਫੇਰ ਮੈਨੂੰ ਗੁੱਸਾ ਚੜਦਾ ਵਾ ਉਹ ਕੋਈ ਨਹੀਂ ਗੁੱਸਾ ਨਾ ਕਰਿਆ ਕਰ ਉਹ ਡੜਾ ਕੂਲ ਡਾਉਣ ਕੂਲ ਡਾਣਾ ਆਉ ਤੈਨੂੰ ਮੈਂ ਪਾਣੀ ਪਿਖਾਉਣਾ ਉਹ ਮੈਂ ਨਹੀਂ ਕੁੱਖ ਵੇਖਣਾ ਤੂੰ ਕਿੱਥੇ ਮਰ ਗਿਆ ਤੈਨੂੰ ਤਾਂ ਮੈਂ ਉੱਥੇ ਮੇਨਾਂ ਫਿਰਦਾ ਉਹ ਕੋਈ ਗੱਲ ਨਹੀਂ ਮੁੰਡਾ ਥੱਕ ਗਿਆ ਸੀ ਥੱਕੂਗਾ ਤੇ ਹੁਣ ਪਿੱਠੂ ਲੱਗੂਗਾ ਚੱਲ ਤੈਨੂੰ ਤੇ ਮੈਂ ਜਿਮ 'ਚ ਮਿਲਦਾ ਓਏ ਹੁਣ ਜਿਮ ਚੱਲ ਚੱਲੇ ਆਵਾ ਹਾਂਜੀ ਪਾਪਾ ਜੀ ਉੱਥੇ ਮੇਰੇ ਜਵਾਨ ਡੀਕਦੇ ਆ ਮੈਨੂੰ ਜਿਮ 'ਚ ਇਹਨੂੰ ਵੀ ਭੇਜੋ ਇਹਦੀ ਕਰਾਵਾਂ ਮੈਂ ਐਕਸਰ ਪਪਾ ਪੈ ਗਿਆ ਸੀ ਆਪਾ ਉਹ ਕਾਹਦਾ ਸਿਆਪਾ ਓਏ ਉਹਨੇ ਮੈਨੂੰ ਪਿਠੂ ਲਾ ਦੇਣਾ ਹੀ ਕਰ ਕੋਜ ਤੂੰ ਵੀ ਇਹਦਾ ਪੀੜੀ ਸ਼ਾ ਬਣਦਾ ਉਹਦੇ ਲਾਂ ਦਾ ਦੌੜ ਕਿੰਨੀ ਕੀ ਗੱਲ ਹੀ ਮੇਰੀਆਂ ਲੱਤਾਂ ਤਾਂ ਆ ਗਈਆਂ ਹੀ ਮੈਂ ਕੀ ਕਰਦਾ ਉਹਦੀਆਂ ਤੇ ਥੱਕਦੀਆਂ ਨਹੀਂ ਪਤਾ ਨਹੀਂ ਲੋਹੇ ਦੀਆਂ ਲਵਾਈਆਂ ਉਹਨੇ ਕੋਈ ਨਹੀਂ ਆਂਦਾ ਤੈਨੂੰ ਕੋਈ ਗੱਲ ਨਹੀਂ ਜਾ ਕੇ ਹੁਣ ਤੂੰ ਹੋਵੇਂਗਾ ਤੇ ਮੈਨੂੰ ਬਚਾ ਦੇ ਲਵੇਂਗਾ ਓਏ ਮੈਂ ਤੇ ਇਹ ਦਵਾਈ ਲੈ ਜਾਣਾ ਮੇਰੇ ਗੋਡੇ ਦੁਖੰਦਾ ਪਹਿਲਾਂ ਆਪਾ ਪਾ ਨਹੀਂ ਆ ਓਏ ਚੱਲ ਠੀਕ ਐ ਜਾ ਪਹਿਲਾਂ ਦਵਾਈ ਤੇ ਲੈ ਕੇ ਆ ਚਲ ਦਵਾਈ ਤੇਰੀ ਮੈਂ ਲੈ ਆਉਣਾ ਵਾ ਪਰ ਮੁਕਰਨਾ ਨਹੀਂ ਓਏ ਨਹੀਂ ਮੁਕਰਦਾ ਜਾ ਚੱਲ ਜਾ ਓਏ ਆ ਕੀ ਇੱਕ ਨੀਲੀ ਇੱਕ ਹਰੀ ਹਰੀ ਤੇ ਪਾਪਾ ਕੀ ਪਰੀ ਓ ਜਵਾਨ ਇੱਧਰ ਆ ਹਾਂ ਕੀ ਗੱਲ ਆ ਓ ਸਾਵਧਾਨ ਹੋ ਜਾ ਓ ਸਾਵਧਾਨ ਤੂੰ ਕੌਣ ਹੈ ਮੈਨੂੰ ਸਾਵਧਾਨ ਕਰਾਉਣ ਵਾਲਾ ਓ ਭਰਾਵਾ ਕਿਹਨੂੰ ਸੱਤ ਕ ਸੱਤ ਵੀ ਕਰ ਲਈਦੀ ਹੁੰਦੀ ਆ ਓਏ ਸੱਤ ਕ ਸੱਤ ਘਾਤੀ ਕਰਦਾ ਅੱਜ ਕੱਲ ਕਿਉਂ ਓਏ ਅੱਜ ਕੱਲ ਸਲੂਟ ਜਾਦੇ ਮਾਰਦਾ ਸਲੂਟ ਮਾਰਦਾ ਵੀ ਨਾ ਟ੍ਰੇਨਿੰਗ ਚੱਲਣ ਦੀ ਆ ਸਵੇਰੇ ਕੀ ਗੱਲ ਹੀ ਕਾਲੇ ਹੋਣਾ ਨਾ ਫੌਜੀ ਵਾਲਾ ਤਤਾ ਹੁੰਦੇ ਆ ਹੀ ਓ ਪਾਣੀ ਇਹ ਤਾਂ ਗੱਲ ਹੋ ਗਈ ਸੀ ਉਹਨੂੰ ਸਮਝਾ ਗਏ ਰੱਖਿਆ ਕਰੋ ਕਦੀ ਕਿਸੇ ਨਾਲ ਲੜਦਾ ਕਦੀ ਕਿਸੇ ਨਾਲ ਉਹ ਗੁਰੂਗੋ ਦਾ ਲਾਲੂ ਜਿ ਕਰਾਓ ਉਹ ਥੱਤੇ ਵੀਰ ਮੇਰੇ ਢਾੜੀ ਨੂੰ ਨਹੀਂ ਕਹਿਣਾ ਜਦੋਂ ਮੈਂ ਆਪਣੀ ਗਾੜੀ ਨੂੰ ਦੱਸ ਦੇਣਾ ਹੀ ਆ ਉਹ ਅਸੀਂ ਕੱਲੇ ਕਹਿਣ ਡਿਆ ਆ ਸਾਰਾ ਪਿੰਡ ਕਹਿਣ ਡਿਆ ਵਾ ਕੀ ਕਹਿੰਦਾ ਓਏ ਉਹ ਕਹਿੰਦਾ ਹੋਈ ਆ ਕਿ ਫੌਜੀ ਦੇ ਦਿਮਾਗ 'ਚ ਫਰਕ ਪੈ ਗਿਆ ਕੋਈ ਨਾ ਵੇਖ ਲਾਂਗੇ ਤੁਹਾਨੂੰ ਵੀ ਤੇ ਨਾਲੇ ਸਾਰੇ ਪਿੰਡ ਨੂੰ ਜਾ ਜਾ ਵੇਖ ਲਾਂਗੇ ਪਪਾ ਵਾਲੇ ਦਵਾਈ ਓਏ ਮੈਂ ਤੇ ਹੋ ਗਿਆ ਤਿਆਰ ਚੱਲ ਤੈਨੂੰ ਛੱਡ ਕੇ ਆਵਾ ਕਪੂਰਥ ਲਾਲੇ ਕੈਂਪ ਚ ਉਹ ਕੀ ਗੱਲ ਹੋਈ ਆ ਡਰਨਾ ਕੋਈ ਨਹੀਂ ਆਂਦਾ ਮੇਰੇ ਹੰਦਿਆਂ ਤੇਨੂੰ ਉਹ ਪਾਪਾ ਉਹ ਗੱਲ ਨਹੀਂ ਆ ਤੂੰ ਵੀ ਮਾੜਾ ਮੋਡਾ ਸਮਝਾ ਡੈਡੀ ਨੂੰ ਬਾਹਰ ਲੋ ਗੱਲਾਂ ਵਣੀਆਂ ਕਰਦੇ ਆ ਉਹ ਕੀ ਗੱਲਾਂ ਕਰਦੇ ਆ ਲੋਕ ਓਏ ਆਹੋਗੇ ਇਹਦਾ ਲਾਜ ਲੋਈ ਕਰਾਓ ਐਵੇਂ ਲੜਦਾ ਰਹਿੰਦਾ ਲੋਕਾਂ ਨਾਲ ਉਹ ਮੈਨੂੰ ਤਾਂ ਸ਼ਰਮ ਵੜੀ ਆਉਂਦੀ ਐ ਕਿਉਂ ਤੈਨੂੰ ਕੋਈ ਸ਼ਰਮ ਆਉਂਦੀ ਐ ਆਹੋਗੇ ਜਦੋਂ ਲੋਕ ਕਹਿੰਦੇ ਇਹਨੂੰ ਹਿਲ ਵੱਜੀ ਆ ਉਹ ਇੱਧਰ ਆ ਤੈਨੂੰ ਦੱਸਾਂ ਉਹ ਲੋਕਾਂ ਦੀ ਕਿਹੜੀ ਗੱਲ ਆ ਲੋਕ ਤਾਂ ਐਵੇਂ ਬਗਵਾਸ ਕਰਦੇ ਆ ਓਏ ਉਹ ਕਿਸੇ ਨੂੰ ਨਜਾਇਜ਼ ਥੋੜਾ ਕਹਿੰਦਾ ਪਰ ਲੋਕਾਂ ਕਿਹੜਾ ਸਮਝਣਾ ਪਾਪਾ ਓਏ ਜਦੋਂ ਕੋਈ ਚੰਗਾ ਕੰਮ ਕਰੇ ਨਾ ਲੋਕ ਉਹਨੂੰ ਮਾੜਾ ਕਹਿੰਦੇ ਹੁੰਦੇ ਆ ਓ ਮੈਨੂੰ ਤੇ ਸ਼ਰਮ ਆਉਦੀ ਨਹੀਂ ਓ ਮੈਨੂੰ ਤੇ ਮਾਣ ਆ ਮੇਰੇ ਪੁੱਤ ਦੇ ਪਹਿਲਾਂ ਉਹ ਦੇਹ ਦੀ ਸੇਵਾ ਕਰਕੇ ਆ ਹੁਣ ਪਿੰਡ ਦੇ ਵਿੱਚ ਸੇਵਾ ਕਰਨ ਡਿਆ ਵੇਖ ਕਿੰਨੇ ਲੋਕਾਂ ਨੂੰ ਉਹਨੇ ਸਿੱਧੇ ਰਾਹ ਪਾਇਆ ਓਏ ਤੇਨੂੰ ਤੇ ਮਾਣ ਹੋਣਾ ਚਾਹੀਦਾ ਤੇਰੇ ਪਿਓ ਤੇ ਤੂੰ ਤੇ ਮੂੰਹ ਹੀ ਐ ਬਣਾਇਆ ਜਿੱਦਾਂ ਤੈਨੂੰ ਲੀਆਂ ਪੈਂਡੀਆਂ ਹੁੰਦੀਆਂ ਓ ਚੱਲ ਆ ਵੇਖ ਲਾਂ ਕਿ ਲੋਕਾਂ ਨੂੰ ਫੜ ਮੇਰਾ ਖੋਂਡਾ ਪਪਾ ਬੈਠੇ ਸੱਤੇ ਹੋਣੀ ਜਿਹੜੇ ਮੈਨੂੰ ਆਂਦੇ ਸੀ ਉਹ ਚਾਲਾ ਕੋਈ ਨਹੀਂ ਇਹਨਾਂ ਨੂੰ ਦੇ ਦੇਣੇ ਦੱਕੂ ਦਾਣਾ ਓਏ ਹਾਂ ਵੀ ਮੜਿਓ ਪਪਾ ਸਾਸਰੀ ਕਾਲ ਓਏ ਸਾਸਰੀ ਕਾਲ ਤੇ ਠੀਕ ਆ ਉਹ ਕੀ ਆਂਦੇ ਹੋ ਮੁੰਡੇ ਨੂੰ ਓ ਨਹੀਂ ਨਹੀਂ ਪਪਾ ਇਹਦੇ ਵੈਸੇ ਮਜੇ ਲੈਂਦੇ ਹਾਂ ਬਹੁਤ ਮਜੇ ਨਹੀਂ ਲਈ ਦਿੰਦੇ ਮਜੇ ਲੈਂਦਾ ਲੈਂਦਾ ਬੰਦਾ ਲਾਹੌਰ ਵੀ ਪਹੁੰਚ ਜਾਂਦਾ ਹੁੰਦਾ ਉਹ ਕੀ ਆਂਦੇ ਹੋ ਨਾਲੇ ਮੇਰੇ ਮੁੰਡੇ ਨੂੰ ਹਿੱਲ ਪਈ ਆ ਨਹੀਂ ਪਪਾ ਅਸੀਂ ਨਹੀਂ ਕੁਝ ਵੀ ਕਿਹਾ ਓ ਜੇ ਉਹਨੂੰ ਹਿੱਲ ਪਈ ਆ ਤੇ ਤੁਹਾਡੇ ਪਿਓ ਨੇ ਕਿੱਡੀ ਗਰੰਗੀਨ ਟੀਵੀ ਦੀ ਕਾਰਡ ਕੱਢੀ ਆ ਓ ਜਦੋਂ ਤੁਹਾਡੇ ਰਗਾਂ ਦੇ ਰਜਾਈਆਂ ਚ ਕਾਂ ਨਿਕਲਦੇ ਸੀ ਨਾ ਉਹ ਮੇਰਾ ਪੁੱਤ ਬਾਰਡਰ ਤੇ ਨੀਂਦਰੇ ਝਾਗਦਾ ਰਿਹਾ ਵਾ ਨਹੀਂ ਨਹੀਂ ਪਪਾ ਨੇ ਵਧਾ ਜਣਾ ਗੱਲ ਕਰਤੀ ਹੁਣੀ ਆ ਓ ਫੌਜੀ ਬੰਦਿਆਂ ਦੀ ਦਰ ਕਰਾਇਆ ਕਰੋ ਥੋੜੀ ਬੋਦੀ ਬਹਿ ਜਾਂਦੇ ਮੋੜਾਂ ਦੇ ਵਿਹਲੇ ਪਪਾ ਦੇ ਡਾਂਗ ਮਾਰ ਓ ਕੋਈ ਨਹੀਂ ਆ ਓਏ ਜੇ ਅੱਜ ਤੋਂ ਬਾਅਦ ਕੋਈ ਬਗਵਾਸ ਸੁਣ ਲਈ ਨਾ ਤੇ ਮਾਰ ਮਾਰ ਖੁੰਡੇ ਦੇ ਲਾਲ ਕਰ ਦੂੰਗਾ ਪਪਾ ਕੀ ਲਾਲ ਕਰ ਦੇਗਾ ਓਏ ਇਹਨਾਂ ਨੂੰ ਲੱਗਿਆ ਵਾ ਪਤਾ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਠੀਕ ਹੈ ਨਾ ਤਿੱਤ ਬਣ ਜਾ ਤੋ ਆ ਗਏ ਵੱਡੇ ਜਵਾਨ ਚੰਗੀ ਸਿਹਤ ਕਰ ਆਜ ਹੈ ਮਿਹਨਤ ਮਿਹਨਤ ਕਰੋਗੇ ਤੋ ਤੰਦਰੁਸਤ ਰਹੋਗੇ ਫੌਜੀ ਸਾਹਿਬ ਨਹੀਂ ਤਾਂ ਐਸੇ ਹੋ ਜਾਓਗੇ ਇਹ ਦੇਖੋ ਫੌਜੀ ਦਾ ਫਾਦਰ ਧਰਤੀ ਦਾ ਬੋਝ ਧਰਤੀ ਦਾ ਓਏ ਫੌਜੀ ਸਾਹਿਬ ਓਏ ਆ ਵੀ ਮਿੱਟੀ ਆ ਤੇ ਆ ਸਰੀਰ ਵੀ ਮਿੱਟੀ ਆ ਓਏ ਅੰਤ ਨੂੰ ਤੇ ਸਾਰਾ ਕੁਝ ਮਿੱਟੀ ਹੋ ਜਾਣਾ ਵਾ ਫਿਰ ਧਰਤੀ ਦੇ ਬੋਝ ਕਾਦਾ ਵਾ ਪੀਲਾ ਸਾਹਿਬ ਪੀਲਾ ਨਹੀਂ ਬਾਬੂ ਜੀ ਖੱਟਾ ਆ ਧਰਮ ਨਾ ਜਦੋਂ ਤੂੰ ਖੱਟਾ ਕਹਿਣਾ ਨਾ ਆ ਮੇਰਾ ਮਾੜੀ ਖੱਟਾ ਕਰ ਦੇਣਾ ਉਹ ਬਾਤ ਛੋੜੀਏ ਬਾਬੂ ਜੀ ਆ ਮਿਲੀਆਂ ਮੇਰੇ ਜਵਾਨੋ ਸੇ ਦੇਖੀ ਮੇਰੇ ਜਵਾਨ ਓਏ ਆ ਜਵਾਨ ਆ ਓਏ ਆ ਤੇ ਮੈਨੂੰ ਇਦਾਂ ਲੱਗਣਾ ਇਹਦਾ ਰੇਗਮਲ ਤੇ ਕਸਾਇਆ ਹੁੰਦਾ ਇਸਕੋ ਛੋੜੀਏ ਬਾਬੂ ਜੀ ਉਸ ਜਵਾਨ ਸੇ ਮਿਲੀਏ ਪਹਿਲੀ ਵਰਤੀ ਮੇ ਵਰਤੀ ਹੋਗਾ ਵਰਤੀ ਦੇ ਹੋਊਗਾ ਜੱਡਾ ਇਹ ਲੰਮਾ ਵਾ ਨਾ ਇਹੋ ਜਿਹੇ ਮੱਥੇ ਚ ਗੋਲੀ ਵੱਜਦੀ ਹੁੰਦੀ ਕਿਉਂ ਫੌਜ ਕੇ ਪਾਸ ਮੋਰਚੇ ਨਹੀਂ ਹੈ ਪਰ ਜੱਡਾ ਇਹ ਜਵਾਨ ਹੈ ਨਾ ਇਹਨੇ ਦੇ ਮੋਰਚੇ ਚ ਬੈਠੇ ਨੇ ਵੀ ਦਿਖੀ ਜਾਣਾ ਉਹ ਨਾਲੇ ਆ ਜਵਾਨ ਨੂੰ ਵੀ ਗੱਲ ਆ ਇਹ ਉਹਦਾ ਕਮਜ਼ੋਰ ਜਿਆ ਵਾ ਪਾਪਾ ਜੀ ਇਹ ਗਲਤ ਕੰਮਾਂੇ ਪੈ ਗਿਆ ਸੀ ਆਹਾ ਤੂੰ ਤੇ ਮੈਨੂੰ ਜੱਸਾ ਪੱਟੀ ਲੱਗਣ ਡਿਆ ਉਹ ਛੜੀਏ ਬਾਬੂ ਜੀ ਰਜਿੰਦਰ ਮੁਰਗਾ ਬਣਾਓ ਉਹ ਨਹੀਂ ਫੌਜੀ ਸਾਹਿਬ ਰਹਿਣ ਦੇ ਉਹਨੂੰ ਮੁਰਗਾਨਾ ਬਣਾਓ ਸਜ਼ਾ ਤਾਂ ਮਿਲੇਗੀ ਨਹੀਂ ਬਣਾ ਤੇ ਚਲੋ ਮੋਰ ਬਣ ਜਾਓ ਓ ਜਨਵਰਾਂ ਪੰਛੀਆਂ ਜੋ ਬਾਹਰ ਨਿਕਲੋ ਫੌਜੀ ਸਾਹਿਬ ਮੈਂ ਇਹਨੂੰ ਬੰਦਾ ਬਣਾਉਣ ਲਿਆ ਆਵਾ ਕੋਈ ਬਾਤ ਨਹੀਂ ਬੰਦਾ ਹੀ ਬਣਾਏਗੇ ਚਲੋ 10 ਕਿਲੋ ਕਾਓ ਬੈਠਾਟਾ ਬਾਏ ਉੱਪਰ ਕਰੋ ਚਲੋ ਮੋਰ ਨਹੀਂ ਖਲੋਇਆ 10 ਮਿੰਟ ਕੋਈ ਨਹੀਂ ਮਾਰ ਮੋਰ ਮੋਰ ਕਮਾਂਡ ਬੇਟਾ ਬਾਬੂ ਜੀ ਜੇ ਕੋਈ ਚੰਗੀ ਬਾਤ ਆਤੀ ਹੈ ਮੇਰੇ ਜਵਾਨੋ ਕੋ ਦੱਸੋ ਨਹੀਂ ਤਾਂ ਆਪ ਜਾਏ ਉਹ ਦੱਸ ਦੇ ਨੇ ਹਾਂ ਦੱਸ ਦੇ ਨੇ ਮਵੀ ਫੌਜੀ ਦਾ ਫਾਦਰਿਆਂ ਕਰਦਾ ਇਹਨਾਂ ਦੀ ਕੁੱਟ ਮਾਰ ਕੁੱਟ ਮਾਰ ਓਏ ਫੌਜੀ ਕਰਦੇ ਨਹੀਂ ਦੇ ਕੁੱਟ ਮਾਰਦੇ ਛੱਲ ਜੀ ਲਾਉਂਦੇ ਆ ਉਹ ਨਹੀਂ ਬਾਬੂ ਜੀ कोर्ट मार्शल होता है आप बैठ के आपको बताते हैं जवान अब होगी दिमाग की क्लास समझे नहीं समझे जनरल नॉलेज के सवाल पूछे जाएंगे तो आप लोग बैठ जाइए क्या आप लोग जानते हैं साइंस ने कितनी तरक्की की है आधुनिक युग में साइंस ही रब है पर हाँ? फौजी मैं तेरी ये गल ना सहमत नहीं है क्यों और जे साइंस ने तरक्की की है ना साइंस ने नुकसान भी बड़े किए हैं ਸਰ ਮੈਂ ਭਾਪੇ ਦੀ ਗੱਲ ਨਾ ਸਾਂਤ ਜੇ ਜਿਸ ਸੈਂਸ ਨੇ ਤਰੱਕੀ ਕੀਤੀ ਆ ਨਾ ਤੇ ਲੜਾਈਆਂ ਵੀ ਸੈਂਸ ਦੀ ਵਜ੍ਹਾ ਨਾਲ ਹੀ ਹੋਣ ਡੀਆਂ ਵਾ ਕਿਉਂ ਤੇਮਾਰੀ ਕੌਣ ਸੀ ਲੜਾਈ ਕਰਾਦੀ ਸੈਂਸ ਨੇ ਆ ਜਿਹੜੀ ਆਪਣੀ ਹੋਈ ਆ ਸਵੇਰੇ ਕਾਲੇ ਹੋਣਾ ਨਾ ਪਾਣੀ ਤੋਂ ਅਗਲੇ ਨਾਪਦੇ ਆ ਸੋਚ ਤੇ ਹਰਨ ਹਰਨ ਪਾਣੀ ਜੇੜਨਾ ਪਵੇ ਨਾ ਨਲਕਾ ਤੇ ਲੱਗ ਪਤਾ ਜਾਵੇ ਤੁਮੇ ਤਾਂ ਮੈਂ ਬਤਾਤਾ ਹੂੰ ਤੁਮ ਮੇਰੇ ਜਵਾਨੋ ਕਿ ਭਾਪੇ ਕੇ ਓ ਫੌਜੀ ਸਾਹਿਬ ਠੀਕ ਕਹਿਣ ਦਾ ਮੁੰਡਾ ਓਏ ਉਹਦੇ ਕਹਿਣ ਦਾ ਮਤਲਬ ਆ ਕਿ ਇੱਕ ਅੱਧਾ ਨਲਕਾ ਵੀ ਰੱਖਣਾ ਚਾਹੀਦਾ ਸਾਨੂੰ ਆ ਜੇ ਤੁਹਾਡੀ ਸੈਂਸ ਨੇ ਕੱਲ ਨੂੰ ਬੱਤੀ ਬੰਦ ਕਰਤੀ ਤੇ ਆਪਾਂ ਦੇ ਮਰਗੇ ਨਾ ਧਿਆਏ ਹਾਂ ਹਾਂ ਹੁਣ ਮੈਨੂੰ ਸਮਝ ਆ ਪਾਣੀ ਕੀ ਬਰਬਾਦੀ ਸੈਂਸ ਹੀ ਕਰ ਰਹੀ ਹੈ ਇਹ ਹੋਰ ਸਮਝਾਉਂਦੇ ਆ ਤੈਨੂੰ ਬਾਬੂ ਜੀ ਆਪਾਂ ਹੋ ਗਿਆ ਸਵਾਲ ਜਵਾਬ ਜਵਾਨ ਕੋਈ ਵੀ ਸਵਾਲ ਹੋ ਆਪ ਲੋਗ ਮੇਰੇ ਤੋਂ ਪੁੱਛ ਸਕਦੇ ਹੋ ਸਰ ਜੀ ਮੈਂ ਪੁੱਛਾਂ ਪੁੱਛੋ ਬਈ ਸਰ ਜੀ ਪਿੰਡ ਚ ਲੋਕ ਗੱਲਾਂ ਕਰਨਦੇ ਆ ਕਿ ਫੌਜੀ ਦੇ ਲਾਗੋਂ ਗੋਲੀ ਲੰਗੀ ਸੀ ਤੇ ਫੌਜੀ ਹੁਣੀ ਕੋਮਾ ਰੇ ਚਲ ਗਏ ਇਹ ਕੌਨ ਸਾ ਸਵਾਲ ਹੈ ਡਾਂਗੋਂ ਵਾਲਾ ਚੁੱਪ ਕਰੋ ਯਾਰ ਪੁੱਛੋ ਅਸਰ ਜੀ ਜਿਹੜੇ ਲੋਕ ਅਗਲ ਤੇ ਰਫਲ ਵਾਲੀ ਗੱਲ ਕਰਦੇ ਆ ਉਹਨਾਂ ਨੂੰ ਕੀ ਜਵਾਬ ਦਈਏ ਉਹ ਮੈਂ ਦੱਸਦਾ ਉਹਦਾ ਕੀ ਜਵਾਬ ਆ ਉਹ ਜਿਹੜੇ ਲੋਕ ਅਗਲ ਤੇ ਰਫਲ ਦੀਆਂ ਗੱਲਾਂ ਕਰਦੇ ਆ ਨਾ ਉਹਨਾਂ ਨੂੰ ਇਹ ਨਹੀਂ ਪਤਾ ਉਹ ਰਫਲ ਅਗਲ ਦੇ ਨਾਲ ਹੀ ਚੱਲਦੀ ਆ ਉਹ ਜੇ ਕਿਸੇ ਬੂਰਖ ਬੰਦੇ ਦੇ ਹੱਥ 'ਚ ਹਥਿਆਰ ਦੇ ਦਾਂਗੇ ਉਹ ਤੇ ਡਿਜਾਇਰ ਹੀ ਲੋਕਾਂ ਨੂੰ ਮਾਰੂਗਾ ਨਾ ਇਹ ਕਰਕੇ ਫੌਜੀਆ ਨੂੰ ਆ ਅਗਲ ਤੇ ਉਹਨਾਂ ਕੋਈ ਆ ਰਫਲ ਵਾਹ ਬਾਬੂ ਜੀ ਆਪਨੇ ਤਾਂ ਮੇਰਾ ਮਨ ਜਿੱਤ ਲਿਆ ਹੁਣ ਮੈਂ ਪੁੱਛਦਾ ਹਾਂ ਅਗਲਾ ਸਵਾਲ ਮੁਝੇ ਬਤਾਓ ਖੂਲੋ ਕੀ ਗਾਟੀ ਕਹਾਂ ਹੈ ਅੱਜੀ ਮੈਂ ਦੱਸਾਂ ਹਾਂ ਬਤਾਓ ਫੁੱਲਾਂ ਦੀ ਘਾਟੀ ਫੁੱਲਾਂ ਵਾਲਾ ਪਿੰਡ ਵਹਾਂ ਪਰ ਕੌਣ ਫੁੱਲ ਲਗਾ ਗਿਆ ਥਾ ਤੁਹਾਡੀ ਬੀਬੀ ਲਗਾ ਕੇ ਆਈ ਥੀ ਗਲਤ ਜਵਾਬ ਕੋਈ ਹੋਰ ਬਤਾਓ ਬਤਾਓ ਭਈ ਕੋਈ ਤਾਂ ਬਤਾਓ ਓ ਫੌਜੀਆ ਮੇਰੇ ਅੱਲ ਕਿਵੇਂ ਨਾ ਮੈਂ ਕਿਹੜਾ ਬਾਲੀ ਲਗਾ ਰਿਹਾ ਹਾਂ ਸਭ ਨਹੀਂ ਦੱਸ ਦਿੰਦੇ ਹਨ ਫੁੱਲਾਂ ਕੀ ਘਾਟੀ ਹੈ ਉੱਤਰਾਖੰਡ ਮੈਂ ਕਿਸੇ ਕੋ ਉੱਤਰਾਖੰਡ ਪਤਾ ਹੈ ਸਰ ਜੀ ਮੈਨੂੰ ਪਤਾ ਕੀ ਹੈ ਸਰ ਜੀ ਮਖੰਡਵੜੀ ਖਾਨਾ ਮੇਰੇ ਘਰ ਦੇ ਅਣਖੰਡ ਚੋਕੇ ਕੀ ਟੀਰਾ ਤੀ ਮੈਂ ਬਥੇਰਾ ਕਹਿੰਦਾ ਰਿਹਾ ਖੰਡ ਨੂੰ ਉੱਤਰਿਆ ਖੰਡ ਉੱਤਰਿਆ ਖੰਡ ਉੱਤਰੀ ਨਹੀਂ ਖੰਡ ਤ ਨਹੀਂ ਉਤਰੀ ਕਿਤੇ ਇਧਰੋਂ ਚੰਡਣਾ ਉੱਤਰਾ ਹੋਵੇ ਬਹਿ ਲੈ ਚੰਪ ਕਰਕੇ ਪਾਪਾ ਪਾਪਾ ਮੋਰ ਦੇ ਖੰਭ ਚੜ ਚੱਲੇ ਹੀ ਕੋਈ ਬਾਤ ਨਹੀਂ ਬੱਚੇ ਕਿਤਾਬੋਆਂ ਵਿੱਚ ਰੱਖेंगे। ਉਹ ਕੋਈ ਨਹੀਂ ਫੌਜੀਆ ਜਾਣਦੇ ਹੋਰ ਕਿੰਨੀ ਕਸਾਇਆ ਦੇਣੀ ਇਹਨੂੰ। ਸਜ਼ਾ? ਇਹ ਤਾਂ ਸਜ਼ਾ ਕੁਝ ਵੀ ਨਹੀਂ ਹੈ। ਸਜ਼ਾ ਤਾਂ ہمارا 우ਸਤਾਦ ਦੇਤਾਤਾ ਸੂਬੇਦਾਰ ਸੁੱਚਾ ਸਿੰਘ। ਉਸਕੇ ਪਾਲੇ ਪੜਦਾ ਇਸਕੋ ਪਤਾ ਚਲਦਾ। ਚਲੋ ਵੇਟ ਰੱਖੋ ਔਰ ਸਿੱਧੇ ਖੜੇ ਰਹੋ। ਹੱਲ ਕੋਈ ਨਹੀਂ ਖਲੋ ਜਾ। ਜਿਵਾਨ, ਆਪ ਅੱਗੇ ਤੈ ਹੈ ਅਗਲੇ ਸਵਾਲ ਕੀ ਤਰਫ। ਬਤਾਓ ਸਭ ਤੋਂ ਵੱਡਾ ਹਥਿਆਰ ਕੌਣ ਸਾ ਹੈ? ਬਤਾਓ ਬਤਾਓ, ਇਧਰ ਉਧਰ ਕਿਆ ਦੇਖ ਰਹੇ ਹੋ? ਦੇਖਣਾ ਬਾਬੂ ਜੀ, ਅਬ ਬਤਾਇੰਗੇ। ਸਰ ਜੀ ਸਭ ਤੋਂ ਵੱਡਾ ਹਥਿਆਰ ਹੈ ਮੇਰੇ ਪਾਪੇ ਕੋਲ। ਓ ਕੀ ਆ ਵਾ ਤੇਰੇ ਪਾਪੇ ਕੋਲ? ਮੇਰੇ ਪਾਪੇ ਦਾ ਗੰਡਾਸਾ। ਓ ਬਿੱਦੂ ਤੇਰੇ ਦੇ ਉਹਦਾ ਹੀ ਹਾਸਾ ਹੈਗਾ ਤੂੰ ਛੇਤਨ ਵਾਲਾ ਹੀ ਆ ਕਾਕਾ, ਕੋਈ ਹੋਰ ਦੱਸੋ ਬਈ। ਸਰ ਜੀ ਤੋਪ। ਨਹੀਂ। ਉਹ ਸਰਜੀ ਸੁੰਬੇ ਵਾਲਾ ਜਹਾਜ਼ ਇਹ ਵੀ ਨਹੀਂ ਸਰਜੀ ਟੈਕ ਉਹ ਫੌਜੀ ਆਰੇ ਤੂੰ ਕੌਣ ਬਣੇਗਾ ਕਰੋੜਪਤੀ ਸ਼ੁਰੂ ਕਰ ਲਿਆ ਇਹ ਸਵਾਲ ਨਾ ਤੂੰ ਘਰੇ ਹੀ ਬਣਾਇਆ ਵਾ ਉਹ ਇਹਦਾ ਜਵਾਬ ਤੇ ਮਤਾਬ ਜਨ ਕੋਲ ਨਹੀਂ ਹੋਣਾ ਬਾਬੂ ਜੀ ਇਹ ਸਵਾਲ ਕਰੋੜ ਦਾ ਹੈ ਉਹ ਕੋਈ ਤਾਂ ਬਤਾਓ ਕਿਸ ਕੋ ਨਹੀਂ ਪਤਾ ਸਭ ਤੋਂ بڑا ਹਥਿਆਰ ਕੌਨ ਸਾ ਹੈ ਤੈਨੂੰ ਦੱਸਦੇ ਆ ਕਿਹੜਾ ਸਭ ਤੋਂ ਵੱਡਾ ਹਥਿਆਰ ਸਲਾਮ ਸਾਹਿਬ ਉਹ ਲਾਲ ਸਿੰਘ ਕੌਣ ਆ ਲਾਲ ਸਿੰਘ ਨਹੀਂ ਲਾਲ ਸਿੰਘ ਖੱਟਾ ਇਹ ਲਾਲ ਸਿੰਘ ਛੱਡਾ ਤੇ ਸੁਣਿਆ ਸੀ ਆ ਲਾਲ ਸਿੰਘ ਖੱਟਾ ਕੌਣ ਆ ਓਏ ਜਨਾਬ ਨਵਾਂ ਹੀ ਚੱਲਿਆ ਸੱਤਾਂ ਗੇਰਾਂ ਵਾਲਾ ਗੇਰਾਂ ਵਾਲਾ ਉਹ ਥਾਣੇ ਚੱਲ ਥਾਣੇ ਜਾ ਕੇ ਵੀ ਜਨਾਬ ਗੱਲ ਹੀ ਕਰਨੀ ਆ ਇੱਥੇ ਗੱਲ ਕਰ ਲੈਨੇ ਕੀ ਗੱਲ ਆ ਨਹੀਂ ਬਤਾਓ ਸਾਹਿਬ ਕੀ ਬਾਤ ਹੈ ਆਪ ਵੀ ਦੇਸ਼ ਕੇ ਜਵਾਨ ਹੋ ਹਮ ਵੀ ਦੇਸ਼ ਕੇ ਜਵਾਨ ਹੈ ਹਮ ਤਾਂ ਬਾਈ ਬਾਈ ਆ ਜਿੰਦਰ ਕੁਰਸੀ ਲਾਓ ਬਾਈ ਬੈਠ ਕੇ ਬਾਤ ਕਰਤੇ ਹੈ ਕਾਲੇ ਤੂੰ ਖੜੇ ਰਹੋ ਮੇਰੇ ਮਾਲਮ ਤੂੰ ਹੀ ਲੈ ਕੇ ਆਇਓ ਉਹ ਕੋਈ ਗੱਲ ਨਹੀਂ ਆ ਬਤਾਈਏ ਸਰ ਕੀ ਬਾਤ ਹੈ ਓ ਫੌਜੀ ਸਾਹਿਬ ਤੁਹਾਡੀਆਂ ਥਾਣੇ ਸ਼ਿਕਾਇਤਾਂ ਬੜੀਆਂ ਜਾਣਦੀਆਂ ਵਾ ਉਹ ਪੂਰਾ ਪਿੰਡ ਤੁਹਾਡੇ ਤੋਂ ਤੰਗ ਆ ਕੱਲੇ ਕੱਲੇ ਘਰ ਨਾਲ ਤੁਸੀਂ ਲੜਾਈ ਕੀਤੀ ਆ ਓ ਜਨਾਬ ਇਹ ਵੀ ਤੇ ਦੱਸੋ ਲੜਾਈ ਕਿਹੜੀ ਗੱਲਾਂ ਹੋਣ ਡਈ ਆ ਓ ਮੇਰੀ ਗੱਲ ਸੁਣੋ ਜਦੋਂ ਸਾਨੂੰ ਕੋਈ ਕੰਪਲੇਨ ਕਰੂਗਾ ਅਸੀਂ ਤੇ ਬਜ਼ੁਰਗਾ ਹੋਣਾ ਹੀ ਆ ਓ ਤੁਸੀਂ ਦੱਸੋ ਕਾ ਤੋਂ ਹੋਈ ਆ ਲੜਾਈ ਓ ਜਨਾਬ ਲੜਨ ਨੂੰ ਮੇਰਾ ਮੁੰਡਾ ਕਿਤੇ ਗੁੰਡਾ ਬਦਮਾਸ਼ ਥੋੜਾ ਵਾ ਜਿਹੜਾ ਲੋਕਾਂ ਨਾਲ ਲੜਾਈਆਂ ਲੈਂਦਾ ਫਿਰਨ ਡਿਆ ਵਾ ਓ ਤੁਸੀਂ ਆਪ ਹੀ ਦੱਸੋ ਉਹ ਕੋਈ ਕੁਦਰਤੀ ਤਰੀਕਾ ਨੁਕਸਾਨ ਪਹਜਾਊਗਾ ਉਹਨੂੰ ਰੋਕਣਾ ਚਾਹੀਦਾ ਕਿ ਨਹੀਂ ਰੋਕਣਾ ਚਾਹੀਦਾ ਰੋਕਣਾ ਤੇ ਚਾਹੀਦਾ ਵਾ ਉਹ ਪਰ ਸਾਨੂੰ ਇਹ ਵੀ ਪਤਾ ਲੱਗਾ ਹੋਊਗਾ ਕਿ ਫੌਜੀ ਸਾਹਿਬ ਦੇ ਸਿਰ 'ਤੇ ਸੱਟ ਲੱਗੀ ਆ ਤੇ ਉਹ ਇਹ ਕਦੀ ਕਦੀ ਜ਼ਿਆਦਾ ਦਿਮਾਗੀ ਪਰੇਸ਼ਾਨ ਰਹਿੰਦੇ ਆ ਕੌਣ ਕਹਤਾ ਹੈ ਕੌਣ ਕਹਤਾ ਹੈ ਇਹ ਕਲਾ ਕਹਤਾ ਹੈ ਕਲਾ ਕਹਤਾ ਹੈ ਉਹ ਕੋਤਾ ਠੰਡਾ ਰਹਿ ਨਹੀਂ ਬਾਪੂ ਜੀ ਉਹ ਗੱਲ ਨਹੀਂ ਆ ਆ ਵੇਖੋ ਮੈਂ ਨੌਂ ਬਰ ਨੌਂ ਆ ਚੰਗਾ ਭਲਾਵਾ ਮੈਨੂੰ ਕੀ ਹੋਇਆ ਵਾ ਜੀ ਵੇਖੋ ਇਹ ਲੋਕਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ ਇਹਨਾਂ ਨੂੰ ਸਮਝ ਨਹੀਂ ਆਉਂਦੀ ਸਾਰੀ ਸਾਰੀ ਢਾੜੀ ਮੋਟਰਾਂ ਚੱਲਦੀਆਂ ਰਹਿੰਦੀਆਂ ਸਰਕਾਰੀ ਟੂਟੀ ਆਉਂਦੀ ਐ ਉਹ ਵੀ ਪਾਣੀ ਐਦਾਂ ਵਗਦਾ ਰਹਿੰਦਾ ਜੇ ਉਹਨਾਂ ਨੂੰ ਢੱਕਣਾ ਕੋਈ ਗਲਤ ਗੱਲ ਐ ਕੁਦਰਤ ਨਾਲ ਕੋਈ ਛੇੜਛਾੜ ਕਰਦਾ ਵਾ ਵਾਤਾਵਰਣ ਖਰਾਬ ਕਰਦੇ ਆ ਮੈਂ ਲੱਖ ਰੀ ਕਹਵਾ ਕਿ ਬਿਮਾਰੀਆਂ ਲੱਗਦੀਆਂ ਡੇਂਗੂ ਹੋ ਜਾਊਗਾ ਉਹ ਢੱਕਣਾ ਚਾਹੀਦਾ ਵਾ ਉਪਰ ਤੁਹਾਡੇ ਪਿੰਡ ਵਾਲੇ ਇੱਕ ਹੋਰ ਗੱਲ ਕਹਿੰਦੇ ਆ ਉਹ ਕਹਿੰਦੇ ਫੌਜੀ ਨੇ ਗੁੰਡੇ ਪਾਲੇ ਆ ਗੁੰਡੇ ਨਹੀਂ ਆ ਇਹ ਦੇਸ਼ ਦਾ ਭੁੇਖਿਆ ਸਾਰਾ ਪਿੰਡ ਤੇ ਨਸ਼ਾ ਚ ਵੜ ਗਿਆ ਆਜੇ ਚਾਰਕ ਬੱਚੇ ਬਜ ਗਏ ਆ ਇਹ ਵੀ ਇਹਨਾਂ ਨੂੰ ਚੁਗਣ ਡਿਆ ਦੱਸੋ ਮੈਂ ਕੀ ਮਾੜਾ ਕਰਤਾ ਵਾ ਉਹ ਫੌਜੀਆ ਕੰਮ ਦੇ ਤੂੰ ਉਹਦਾ ਸਾਰੇ ਚੰਗਾ ਹੀ ਕਰਨ ਡਿਆ ਵਾ ਜਨਾਬ ਤੁਸੀਂ ਇਹਨਾਂ ਦੀਆਂ ਸਾਰੀਆਂ ਗੱਲਾਂ ਦੇ ਸਹਿਮਤ ਹੋ ਜਾਂਦੇ ਹੋ ਕਾਲਿਆ ਮੈਂ ਕੀ ਕਰਾਂ ਉਹ ਫੌਜੀ ਜੋ ਕੂਤਾ ਹੈ ਸਹੀ ਕੂਤਾ ਹੈ ਸਹੀ ਫੌਜੀਆ ਟੇਸ਼ਨ ਫੜ ਲਿਓ ਉਹ ਮੇਰੇ ਕਹਿੰਦਾ ਮਤਲਬ ਜੋ ਫੌਜੀ ਸਾਹਿਬ ਕਹਿੰਦੇ ਸਹੀ ਕਹਿੰਦੇ ਆ ਉਹ ਜਨਾਬ ਫੌਜੀ ਸਾਹਿਬ ਤੋਂ ਇਹ ਤੇ ਪੁੱਛੀਏ ਸਭ ਤੋਂ ਵੱਡਾ ਹਥਿਆਰ ਕਿਹੜਾ ਵਾ ਉਹ ਤੈਨੂੰ ਵੱਡਾ ਹਥਿਆਰਾਂ ਦਾ ਸ਼ੌਂਕ ਆ ਚੁੱਪ ਕਰ ਕੁਛ ਲੈਨੇ ਉਹ ਗੱਲ ਸੁਣੋ ਮੇਰੀ ਕਾਲਿਆ ਉਹ ਜਿਹੜੇ ਏਡੇ ਚੰਗੇ ਕੰਮ ਕਰਨ ਵਾਲੇ ਬੰਦੇ ਨੂੰ ਤੁਸੀਂ ਪਾਗਲ ਕਹਿੰਦੇ ਹੋ ਨਾ ਤੇ ਉਹ ਇਹਦੇ ਪਾਗਲ ਤੇ 5-7 ਚਾਹੀਦੇ ਪਿੰਡ ਦੇ ਵਿੱਚ ਨਾ 5-7 ਨਹੀਂ ਸਾਰਾ ਪਿੰਡ ਪਾਗਲਾਂ ਦਾ ਚਾਹੀਦਾ ਵਾ ਇਹ ਵੀ ਗੱਲ ਸਹੀ ਆ ਜਨਾਬ ਹੁਣ ਫਿਰ ਕੀ ਕਰਨਾ ਕਰਨਾ ਕੀ ਆ ਇਹਨੂੰ ਕਾਲੇ ਨੂੰ ਚੁੱਕੋ ਤੇ ਸੁੱਟੋ ਗੱਡੀ 'ਚ ਇਹਨਾਂ ਨੇ ਕਾਨੂੰਨ ਦਾ ਟਾਈਮ ਖਰਾਬ ਕੀਤਾ ਵਾ ਉਹ ਜਨਾਬ ਇੱਕ ਗੱਲ ਤੇ ਭੁੱਲ ਗਏ ਜੇ ਉਹ ਕਿਹੜੀ ਗੱਲ ਭੁੱਲ ਗਿਆ ਮੈਂ ਸਭ ਤੋਂ ਵੱਡੇ ਹਥਿਆਰ ਵਾਲੀ ਗੱਲ ਉਹ ਦੱਸੋ ਫੌਜੀਆ ਸਭ ਤੋਂ ਵੱਡਾ ਹਥਿਆਰ ਕਿਹੜਾ ਵਾ ਮੁਲਾਜ਼ਮ ਨੂੰ 605 'ਚ ਪਾਇਆ ਵਾ ਤੇ ਇਹਨੂੰ ਕਿਹੜਾ ਹਥਿਆਰ ਆ ਉਹ ਸਭ ਤੋਂ ਵੱਡਾ ਹਥਿਆਰ ਆ ਕਾਲਿਆ ਮੌਕੇ ਦਾ